ਦੋਸਤੋ, ਕੀ ਤੁਹਾਨੂੰ ਪਤਾ ਹੈ ਬਾਣੀ ਗੀਤ ਰੂਪ ਵਿੱਚ ਹੀ ਹਮੇਸ਼ਾ ਕਿਉਂ ਲਿਖੀ ਜਾਂਦੀ ਹੈ? ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਇਹ ਰੀਤ ਚੱਲੀ ਆ ਰਹੀ ਹੈ ਕਿ ਜਿੰਨੇ ਵੀ ਸੰਤ, ਸਾਧੂ, ਰਿਸ਼ੀ ਮੁਨੀ ਹੋਏ ਹਨ, ਉਹਨਾਂ ਦੀ ਜੋ ਵੀ ਬਾਣੀ ਹੈ, ਉਹ ਹਮੇਸ਼ਾ ਗੀਤ ਰੂਪ ਵਿੱਚ ਹੀ ਹੁੰਦੀ ਹੈ। ਤੇ ਇਸੇ ਵਿਸ਼ੇ ਦੇ ਉੱਤੇ ਇਸ ਵੀਡੀਓ 'ਚ ਗੱਲ ਕਰਾਂਗੇ। ਇਸ ਵਿਸ਼ੇ ਤੇ ਮੇਰੀ ਜਾਣਕਾਰੀ ਦੇ ਅਨੁਸਾਰ ਨਾ ਅੱਜ ਤੱਕ ਕੋਈ ਲੇਖ ਹੈ, ਨਾ ਕੋਈ ਵੀਡੀਓ ਹੈ, ਨਾ ਕੋਈ ਆਡੀਓ ਉਪਲਬਧ ਹੈ। ਇਸੇ ਵਿਸ਼ੇ ਤੇ ਆਪਾਂ ਗੱਲ ਕਰਾਂਗੇ, ਨਾਲ ਇੱਕ ਹੋਰ ਛੋਟਾ ਵਿਸ਼ਾ ਲੈ ਲਾਂਗੇ ਕਿ Nitnem Karan ਲਈ ਕਿਉਂ ਕਿਹਾ ਜਾਂਦਾ ਹੈ ਪ੍ਰਾਣੀ ਨੂੰ, ਇਹਦੇ ਪਿੱਛੇ ਕੀ ਸਾਇੰਸ ਹੈ, ਕੀ ਇਹਦੇ ਪਿੱਛੇ ਵਿਗਿਆਨ ਹੈ। ਚਲੋ ਦੋਸਤੋ, ਸਟਾਰਟ ਕਰਦੇ ਹਾਂ ਜਲਦੀ ਨਾਲ ਅੱਜ ਦਾ ਵੀਡੀਓ। ਪਹਿਲੀ ਗੱਲ, ਜਦੋਂ ਵੀ ਬਾਣੀ ਕੋਈ ਸੰਤ ਦੇ ਅੰਦਰੋਂ ਨਿਕਲਦੀ ਹੈ, ਧੁਰ ਅੰਦਰੋਂ ਉਸ ਦੇ ਨਿਕਲਦੀ ਹੈ, ਤੇ ਉਹ ਬਾਣੀ ਹਮੇਸ਼ਾ ਹੀ ਸਹਿਜ ਅਵਸਥਾ ਵਿੱਚ ਨਿਕਲਦੀ ਹੈ, ਸੁਭਾਵਿਕ ਹੀ ਨਿਕਲਦੀ ਹੈ। ਉਹ ਕੋਈ ਤੁਕਬੰਦੀ ਜਾਂ ਤੁਕ ਜੋੜ ਕੇ, ਜਿੱਦਾਂ ਆਮ ਜਿਹੜੇ ਕਵੀ ਸ਼ਾਇਰ ਹੁੰਦੇ ਹਨ, ਤੁਕਾਂ ਜੋੜ ਜੋੜ ਕੇ, ਤੁਕਬੰਦੀ ਕਰਕੇ ਆਪਣੀ ਸ਼ਾਇਰੀ ਜਾਂ ਕਵਿਤਾਵਾਂ ਲਿਖਦੇ ਹਨ, ਇਹ ਉਸ ਤਰ੍ਹਾਂ ਬਾਣੀ ਨਹੀਂ ਲਿਖੀ ਜਾਂਦੀ। ਇਹ ਸਹਿਜ ਹੀ ਧਾਰਾ ਪ੍ਰਵਾਹ ਅੰਦਰੋਂ ਆਉਂਦੀ ਹੈ। ਤੇ ਜੇ ਅਸੀਂ ਇਸ ਨੂੰ ਰਿਵਰਸ ਕਰ ਦਈਏ, ਉਸੇ ਤਰ੍ਹਾਂ ਅਸੀਂ ਬਾਣੀ ਨੂੰ ਪੜ੍ਹਨ ਲੱਗ ਜਾਈਏ, ਤੇ ਅਸੀਂ ਵੀ ਉਸ ਅਵਸਥਾ ਤੇ ਪਹੁੰਚ ਸਕਦੇ ਹਾਂ। ਜਿਵੇਂ ਸਰੋਤ ਤੋਂ ਨਦੀ ਨਿਕਲਦੀ ਹੈ ਆਪਣੇ ਉਦਗਮ ਤੋਂ, ਤੇ ਜੇ ਨਦੀ ਨੂੰ ਆਪਾਂ ਫੋਲੋ ਕਰਨ ਲੱਗੀਏ ਤੇ ਫਿਰ ਅਸੀਂ ਨਦੀ ਦੇ ਸਰੋਤ ਤੱਕ ਪਹੁੰਚ ਜਾਂਦੇ ਹਾਂ। ਇੱਕ ਤੇ ਇਹ ਇਸ ਦੇ ਪਿੱਛੇ ਵਿਗਿਆਨ ਹੈ। ਪਰ ਮੈਂ ਇਸ ਵਿਧੀ ਦੇ ਬਹੁਤ ਜ਼ਿਆਦਾ ਡਿਟੇਲ 'ਚ ਨਹੀਂ ਜਾਵਾਂਗਾ, ਮੈਂ ਤੁਹਾਨੂੰ ਅੱਗੇ ਦੂਜੀ ਹੋਰ ਗੱਲਾਂ ਦੱਸਦਾ ਹਾਂ। ਇੱਕ ਵਿਗਿਆਨਿਕ ਤੱਥ ਤੁਹਾਨੂੰ ਦੱਸਦਾ ਹਾਂ। ਬੱਚਿਆਂ ਨੂੰ ਆਪਾਂ ਵੇਖਦੇ ਹਾਂ ਸਕੂਲ 'ਚ ਕਵਿਤਾਵਾਂ ਪੜ੍ਹਾਈਆਂ ਜਾਂਦੀਆਂ, ਪੋਇਮਸ ਪੜ੍ਹਾਈ ਜਾਂਦੇ, ਟਵਿੰਕਲ ਟਵਿੰਕਲ ਲਿਟਲ ਸਟਾਰ। ਉਹ ਸਾਨੂੰ ਜੋ ਅਸੀਂ ਪੜ੍ਹਿਆ ਅੱਜ ਤੱਕ ਯਾਦ ਹੈ ਸਕੂਲ ਦੇ ਟਾਈਮ ਦਾ, ਪਰ ਲੇਖ ਜਾਂ ਹੋਰ ਐਸੇ ਵਗੈਰਾ ਸਾਨੂੰ ਨਹੀਂ ਯਾਦ ਹਨ। ਪਰ ਕਵਿਤਾਵਾਂ ਸਾਨੂੰ ਥੋੜ੍ਹੀਆਂ ਬਹੁਤ ਯਾਦ ਰਹਿੰਦੀਆਂ ਹਨ। ਫਿਲਮੀ ਗਾਣੇ ਵੀ ਅਗਰ ਅਸੀਂ ਵੇਖ ਲਈਏ, ਉਹ ਸਾਨੂੰ ਯਾਦ ਰਹਿੰਦੇ ਹਨ। ਬਹੁਤ ਸਾਰੇ ਸੈਂਕੜਾ ਗਾਣੇ ਲੋਕਾਂ ਨੂੰ ਯਾਦ ਰਹਿੰਦੇ ਹਨ, ਪਰ ਜਿਹੜੇ ਹੈ ਫਿਲਮਾਂ ਦੇ ਡਾਇਲੌਗ ਇਤਿਆਦਿ ਕਦੀ ਵੀ ਯਾਦ ਨਹੀਂ ਰਹਿੰਦੇ ਉਸ ਹਿਸਾਬ ਨਾਲ। ਜਦੋਂ ਅਸੀਂ ਸਕੂਲ 'ਚ ਪਹਾੜਾ ਪੜ੍ਹਦੇ ਹਾਂ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤੇ ਪਹਾੜਾ ਵੇਖੋ, ਉਹ ਵੀ ਕਵਿਤਾ ਰੂਪ 'ਚ ਹੀ ਬੱਚਿਆਂ ਨੂੰ ਮੈਮੋਰਾਈਜ਼ ਕਰਨ ਲਈ ਸਿਖਾਇਆ ਜਾਂਦਾ ਹੈ। ਕੋਈ ਵੀ ਮੈਥ ਦਾ ਜਾਂ ਪਹਾੜੇ ਦਾ, ਇਹਦਾ ਕੋਈ ਕਾਵਿ ਦੇ ਨਾਲ, ਕਵਿਤਾ ਦੇ ਨਾਲ ਕੋਈ ਸੰਬੰਧ ਨਹੀਂ, ਲੇਕਿਨ ਫਿਰ ਵੀ ਜਿਹੜਾ ਮੈਥ ਹੈ ਉਹਨੂੰ ਕਵਿਤਾ ਦੇ ਰੂਪ 'ਚ ਰਟਾਇਆ ਜਾਂਦਾ ਹੈ ਪਹਾੜੇ ਨੂੰ, ਕਿਉਂਕਿ ਉਹ ਮੈਮੋਰਾਈਜ਼ ਹੋ ਜਾਏ, ਛੇਤੀ ਹੋ ਜਾਵੇ। ਇਹ ਪੁਰਾਣੇ ਵਿਦਵਾਨਾਂ ਨੇ ਇਹ ਚੀਜ਼ਾਂ ਲੱਭੀਆਂ ਸਨ, ਇਹ ਜਿਹੜੇ ਰਾਜ ਲੱਭੇ ਸਨ ਕਿ ਕਿਸੇ ਵੀ ਚੀਜ਼ ਨੂੰ ਅਸੀਂ ਅਗਰ ਕਵਿਤਾ ਰੂਪ 'ਚ ਬੋਲੀਏ, ਇੱਕ ਲੈਅ 'ਚ ਬੋਲੀਏ, ਤੇ ਉਹ ਛੇਤੀ ਜਿਹੜੀ ਹੈ ਮੈਮੋਰਾਈਜ਼ ਹੁੰਦੀ ਹੈ। ਤੇ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਵੀ ਹੈ ਕਿ ਜੇ ਕੋਈ ਬਾਣੀ ਅਸੀਂ ਮੈਮੋਰਾਈਜ਼ ਨਹੀਂ ਕਰਾਂਗੇ, ਕੰਠਸਥ ਨਹੀਂ ਕਰਾਂਗੇ, ਤੇ ਫਿਰ ਉਸ ਨੂੰ ਧਾਰਾ ਪ੍ਰਵਾਹ ਇੱਕ ਲੈਅ ਦੇ ਵਿੱਚ ਅਸੀਂ ਨਹੀਂ ਪੜ੍ਹ ਸਕਦੇ। ਜੇ ਇੱਕ ਲੈਅ 'ਚ ਨਹੀਂ ਪੜ੍ਹਾਂਗੇ ਤਾਂ ਧਿਆਨ ਕਦੀ ਇਕਾਗਰ ਨਹੀਂ ਹੋਣਾ। ਇਸ ਨੂੰ ਅਗਰ ਤੁਸੀਂ ਡਿਟੇਲ 'ਚ ਵੇਖਣਾ, ਮੇਰੀ ਪਿਛਲੀ ਵੀਡੀਓ ਵੇਖ ਸਕਦੇ ਜੇ। ਤੇ ਇੱਕ ਹੋਰ ਗੱਲ ਦਾ ਤੁਸੀਂ ਧਿਆਨ ਦਿੱਤਾ ਹੋਣਾ, ਉਹ ਚੀਜ਼ ਤੁਸੀਂ ਸੁਣੀ ਜਾਂ ਵੇਖੀ ਹੋਣੀ ਕਦੀ, ਕਿ ਕੋਈ ਬੰਦਾ ਜਿਹੜਾ ਥੱਥਾ ਹੁੰਦਾ ਹੈ, ਥਥਲਾਉਂਦਾ ਹੈ ਗੱਲ ਕਰਨ ਲੱਗਿਆਂ, ਅਗਰ ਉਹਨੂੰ ਕੋਈ ਗੀਤ ਗਾਉਣ ਲਈ ਕਿਹਾ ਜਾਵੇ, ਗਾਣਾ ਗਾਉਣ ਲਈ ਕਿਹਾ ਜਾਵੇ, ਤੇ ਉਹਦਾ ਥਥਲਾਉਣਾ ਬੰਦ ਹੋ ਜਾਂਦਾ ਹੈ। ਤੇ ਇਸ ਕਰਕੇ ਜਿਹੜਾ ਹੈ ਗੀਤ ਰੂਪ ਵਿੱਚ ਹੀ ਬਾਣੀ ਆਉਂਦੀ ਹੈ ਸੁਭਾਵਿਕ, ਤੇ ਗੀਤ ਰੂਪ ਵਿੱਚ ਹੀ ਗਾਈ ਜਾਂਦੀ ਹੈ। ਇੱਕ ਤੇ ਉਹਦੇ ਵਿੱਚ ਧਾਰਾ ਬਣਦੀ ਹੈ, ਕਿਉਂਕਿ ਮੈਮੋਰਾਈਜ਼ ਨਹੀਂ ਹੁੰਦੀ। ਦੂਜੀ ਚੀਜ਼ ਜਿਹੜੀ ਵੀ ਆਪਾਂ ਪੜ੍ਹਾਂਗੇ, ਉਹਦੇ ਵਿੱਚ ਧਾਰਾ ਵੀ ਨਹੀਂ ਬਣਨੀ, ਲੈਅ ਵੀ ਨਹੀਂ ਬਣਨੀ ਤੇ ਉਹ ਮੈਮੋਰਾਈਜ਼ ਵੀ ਛੇਤੀ ਨਹੀਂ ਹੋਣੀ। ਇਸ ਕਰਕੇ ਗੀਤ ਰੂਪ 'ਚ ਵੀ ਹੀ ਜੋ ਹੈ ਬਾਣੀ ਵਗੈਰਾ ਸਾਰੀ ਲਿਖੀ ਜਾਂਦੀ ਹੈ। ਤੇ ਹੁਣ ਅਸੀਂ ਦੋਸਤੋ ਗੱਲ ਕਰਦੇ ਹਾਂ ਕਿ ਬਾਣੀ ਨੂੰ Nitnem Karan waste ਕਿਉਂ ਕਿਹਾ ਜਾਂਦਾ ਹੈ ਕਿ ਬਈ ਤੁਸੀਂ ਬਾਣੀ ਜਿਹੜੀ ਹੈ ਉਹ ਰੋਜ਼ ਪੜ੍ਹੋ, ਸਵੇਰੇ ਆਹ ਬਾਣੀ ਪੜ੍ਹੋ, ਸ਼ਾਮ ਆਹ ਬਾਣੀ ਪੜ੍ਹੋ। Nitnem ਮਤਲਬ ਹੁੰਦਾ ਹੈ ਡੇਲੀ ਰੂਟੀਨ, ਤੇ ਡੇਲੀ ਰੂਟੀਨ 'ਚ ਉਹਨੂੰ ਕਿਉਂ ਕਿਹਾ ਜਾਂਦਾ ਹੈ? ਵੇਖੋ, ਧਿਆਨ ਦੀ ਇਕਾਗਰਤਾ ਵਾਸਤੇ ਜੇ ਬਾਣੀ ਦਾ ਕੰਠਸਥ ਹੋਣਾ ਜ਼ਰੂਰੀ ਹੈ, ਪਰ ਉਹਦੇ ਬਾਅਦ ਫਿਰ ਵੀ ਉਹਦਾ ਅਭਿਆਸ ਕਰਨਾ ਪੈਂਦਾ ਹੈ, ਰੋਜ਼ਾਨਾ ਪ੍ਰਯਾਸ ਕਰਨਾ ਪੈਂਦਾ ਹੈ। ਜੇ ਅਸੀਂ ਇੱਕ ਦਿਨ ਕਰਕੇ ਛੱਡ ਦਾਂਗੇ ਤੇ ਫਿਰ ਉਹ ਗੱਲ ਨਹੀਂ ਬਣਨੀ। ਮਨ ਵੇਖੋ, ਮਨ ਕੀ ਹੈ? ਮਨ ਸੰਸਾਰੀ ਪਰਪੰਚਾਂ ਦੇ ਵਿੱਚ ਉਲਝਿਆ ਰਹਿੰਦਾ ਹੈ ਤੇ ਹਮੇਸ਼ਾ ਉਹਨਾਂ ਵੱਲ ਹੀ ਭੱਜਣ ਨੂੰ ਤਿਆਰ ਰਹਿੰਦਾ ਹੈ। ਤੇ ਮਨ ਨੂੰ ਨਿਰੰਤਰ ਕਾਬੂ ਕਰ ਕਰਕੇ ਲਿਆਉਣਾ ਪੈਂਦਾ ਹੈ, ਬਾਣੀ, ਕਥਾ, ਕੀਰਤਨ, ਸਤਸੰਗ ਆਦਿ ਵੱਲ ਪ੍ਰੇਰਣਾ ਪੈਂਦਾ ਹੈ। ਨਹੀਂ ਤੇ ਬਾਰ-ਬਾਰ ਮਨ ਜਿਹੜਾ ਹੈ ਸੰਸਾਰਿਕ ਜਿਹੜਾ ਵਿਸ਼ੇ ਵਾਸਨਾਵਾਂ ਦੇ ਵਿੱਚ ਫਸਦਾ ਹੈ ਤੇ ਉਹਨਾਂ ਦੇ ਪਿੱਛੇ ਭੱਜਦਾ ਹੈ। ਤੇ ਜੇ ਅਸੀਂ ਇਹਨੂੰ ਲਗਾਤਾਰ ਇੱਕ ਪਾਸੇ ਨਹੀਂ ਪ੍ਰੇਰਾਂਗੇ ਬਾਣੀ ਵੱਲ ਜਾਂ ਪਰਮਾਤਮਾ ਵੱਲ, ਤੇ ਇਹ ਫਿਰ ਭੱਜ ਜੇਗਾ। ਅਸੀਂ ਕਈ ਵਾਰ ਇਸ ਚੀਜ਼ ਨੂੰ ਵੇਖਦੇ ਹਾਂ, ਨੋਟਿਸ ਵੀ ਕੀਤਾ ਹੋਏਗਾ, ਕਿਸੇ ਸਤਸੰਗ ਦੇ ਵਿੱਚ, ਕਥਾ ਦੇ ਵਿੱਚ, ਗੁਰਦੁਆਰੇ, ਮੰਦਿਰ ਦੇ ਵਿੱਚ ਆਪਾਂ ਬੈਠਦੇ ਹਾਂ ਤੇ ਜਦੋਂ ਉੱਥੋਂ ਨਿਕਲਦੇ ਹਾਂ ਤੇ ਉੱਥੋਂ ਨਿਕਲਦੇ ਸਾਰ ਹੀ ਸੰਸਾਰ ਹੈ, ਮਾਇਆ ਜਿਹੜੀ ਹੈ, ਉਹ ਸਾਨੂੰ ਜਕੜ ਲੈਂਦੀ ਹੈ। ਸਾਡਾ ਜਿਹੜਾ ਭਗਤੀ ਭਾਵ ਹੈ ਉਹ ਇੱਕ ਪਲ ਦੇ ਵਿੱਚ ਛੂਹ ਮੰਤਰ ਹੋ ਜਾਂਦਾ ਹੈ। ਇਸ ਲਈ ਰੋਜ਼-ਰੋਜ਼ ਅਭਿਆਸ ਕਰਨਾ ਆਪਣੇ ਮਨ ਨੂੰ ਇਕਾਗਰ ਕਰਨ ਲਈ ਤੇ ਆਪਣੇ ਮਨ ਨੂੰ ਇੱਕ ਪਾਸੇ ਪ੍ਰੇਰਨ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਆਪਣਾ ਮਾਈਂਡ ਸੈਟ ਚੇਂਜ ਕਰਨਾ, ਕਿਉਂਕਿ ਤੁਸੀਂ ਹਮੇਸ਼ਾ ਸੰਸਾਰ 'ਚ ਉਲਝੇ ਰਹੇ ਜੇ। ਤੁਹਾਨੂੰ ਪਰਮਾਤਮਾ 'ਚ ਉਲਝਾਉਣ ਵਾਸਤੇ ਤੁਹਾਨੂੰ ਇਸ ਕਰਕੇ Nitnem ਤੇ ਸਾਧ ਸੰਗ, ਸਤਸੰਗ ਇਤਿਆਦਿ ਇਹ ਜਿਹੜੇ ਹਨ ਤਰੀਕੇ ਦੱਸੇ ਜਾਂਦੇ ਹਨ। ਇਹਦੇ ਨਾਲ ਹੀ ਤੁਹਾਡਾ ਜਿਹੜਾ ਮਾਈਂਡ ਸੈਟ ਹੈ, ਤੁਹਾਡਾ ਜਿਹੜਾ ਪੈਰਾਡਾਈਮ ਹੈ, ਉਹ ਸ਼ਿਫਟ ਹੁੰਦਾ ਹੈ। ਜਿੱਦਾਂ ਬੁੱਲ੍ਹੇ ਸ਼ਾਹ ਨੇ ਆਪਣੇ ਗੁਰੂ ਨੂੰ ਪੁੱਛਿਆ ਸੀ ਕਿ ਸਾਈਂ ਜੀ, ਰੱਬ ਨੂੰ ਕਿੱਦਾਂ ਪਾਉਣਾ? ਤੇ ਇਨਾਇਤ ਸ਼ਾਹ ਨੇ ਕਿਹਾ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਮਤਲਬ ਸੰਸਾਰ ਵੱਲੋਂ ਪੁੱਟ ਕੇ ਮਨ ਨੂੰ ਪਰਮਾਤਮਾ ਵੱਲ ਲਾਉਣਾ। ਪਰ ਇਹ ਕਹਿਣਾ ਬਹੁਤ ਸੌਖਾ ਹੈ, ਪਰ ਲਾਉਣਾ ਬਹੁਤ ਔਖਾ ਹੈ। ਇਸ 'ਚ ਸਮਾਂ ਬਹੁਤ ਲੱਗਦਾ, ਕਿਸੇ ਨੂੰ ਘੱਟ, ਕਿਸੇ ਨੂੰ ਜ਼ਿਆਦਾ, ਕਿਸੇ ਨੂੰ ਜਨਮਾਂ ਵੀ ਲੱਗ ਜਾਂਦੇ ਨੇ। ਪਰ ਦੋਸਤੋ, ਇਹੀ Nitnem ਦਾ, ਸਤਸੰਗ ਦਾ, ਹੋਰ ਚੀਜ਼ਾਂ ਦਾ ਕਾਰਨ ਹੈ ਕਿ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਰੋਜ਼ ਅਭਿਆਸ ਕਰਨਾ, ਕਿਉਂਕਿ ਇੱਕ ਦਿਨ ਜੇ ਤੁਸੀਂ ਕਰਕੇ ਛੱਡ ਦੋਗੇ, ਫਿਰ ਮਹੀਨੇ ਬਾਅਦ ਕਰ ਲਿਆ, ਪਾਠ ਕਰ ਲਿਆ ਜਾਂ ਜਪ ਕਰ ਲਿਆ ਜਾਂ ਸਾਧਨਾ ਕਰ ਲਈ, ਤੇ ਉਹਦਾ ਕੋਈ ਲਾਭ ਨਹੀਂ ਹੋਣਾ, ਕਿਉਂਕਿ ਤੁਸੀਂ ਜਿੰਨਾ ਅੱਗੇ ਜਾਓਗੇ ਉਹ ਤੋਂ ਜ਼ਿਆਦਾ ਤੁਸੀਂ ਪਿੱਛੇ ਚੱਲ ਜਾਓਗੇ। ਤੇ ਤੁਹਾਨੂੰ ਬਹੁਤ ਹੀ ਮਤਲਬ ਪ੍ਰਯਾਸ ਕਰਨਾ ਪੈਣਾ, ਸਾਧਨਾ ਕਰਨੀ ਪੈਣੀ ਹੈ। ਇਸ ਵਾਸਤੇ Nitnem ਦਾ ਬਹੁਤ ਜ਼ਿਆਦਾ ਮਹੱਤਵ ਹੈ। ਤਾਂ ਦੋਸਤੋ, ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਕਿ ਗੁਰਬਾਣੀ ਗੀਤ ਰੂਪ 'ਚ ਕਿਉਂ ਲਿਖੀ ਜਾਂਦੀ ਹੈ ਤੇ Nitnem ਦਾ ਕੀ ਕਾਰਨ ਹੈ, ਉਹਦੇ ਪਿੱਛੇ ਕੀ ਸਾਇੰਸ ਹੈ, ਕੀ ਲੌਜਿਕ ਹੈ, ਉਹ ਵੀ ਤੁਹਾਨੂੰ ਦੱਸਿਆ। ਤੁਹਾਨੂੰ ਇਹ ਗੱਲ, ਇਹ ਵਿਚਾਰ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਲਿਖ ਕੇ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਅਗਰ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰ ਲਿਓ। ਫਿਰ ਮਿਲਾਂਗੇ ਨਵੇਂ ਵੀਡੀਓ, ਨਵੇਂ ਟੌਪਿਕ 'ਚ। ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।